ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Singh Dairy Farm ਤੇ ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਕ ਮਿਸ਼ਰੀ ਖਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਡਿਪਟੀ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਪਸ਼ੂ ਵਿਖਾਉਣੇ ਆ, ਇੱਕ ਗਾਂ ਤੇ ਦੋ ਮੱਝਾਂ। ਮੱਝਾਂ ਵੀ ਦੋਵੇਂ ਤੁਹਾਨੂੰ ਸੂਈਆਂ ਸਵਾਈਆਂ ਤੁਹਾਨੂੰ ਦਿਖਾਉਣੀਆਂ। ਇੱਕ ਆ ਨੀਲੀ ਦੀ ਮੱਝ ਤੁਹਾਨੂੰ ਦਿਖਾਉਣੀ ਆ ਤੇ ਇੱਕ ਆ ਬੂਰੀ ਮੱਝ ਤੁਹਾਨੂੰ ਸੂਈ ਸਵਾਈ ਦਿਖਾਉਣੀ, ਜਿਹਦੇ ਮਗਰ ਬੂਰੀ ਕੱਟੀ ਆ। ਤੇ ਇੱਕ ਆ ਵੀ ਚੰਗੇ ਰਿਕਾਰਡ ਵਾਲੀ ਗਾਂ ਇੱਕ ਤੁਹਾਨੂੰ ਸੂਈ ਸਵਾਈ ਦਿਖਾਵਾਂਗੇ। ਇਹਦੇ ਮਗਰ ਤੇ ਇਹਦੇ ਮਗਰ ਵੱਛਾ ਆ ਜਿਹੜਾ, ਤੇ ਗੱਲਬਾਤ ਹੁਣ ਕਰਦੇ ਆ। ਤੇ ਬਾਕੀ ਇਹ ਆ ਵੀ ਅੱਜ ਸਾਰੀਆਂ ਸੂਈਆਂ ਵਾ, ਸੂਈਆਂ ਦੇ ਇੱਥੇ ਆ ਕੇ ਆਪਣੀ ਚਵਾਈ ਕਰਕੇ ਤਸੱਲੀ ਕਰਕੇ ਤੇ ਵੇਖ ਚਾਖ ਕੇ ਖੜੋ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਆਪਣੀ ਚਵਾਈ ਜ਼ਰੂਰ ਕਰਾ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ, ਸਤਿ ਸ੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਠੀਕ ਠਾਕ, ਵਧੀਆ ਭਾਜੀ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ,
ਨਾਮ ਭਾਜੀ ਡਿਪਟੀ ਜੇ, ਪਿੰਡ ਚੱਕ ਮਿਸ਼ੀ ਖਾਂ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਵੀ ਬੋਲ ਦਿਓ।
ਸਤਾਨਵੇਂ ਅੱਠ ਉੱਨੀ ਚੁਰਾਸੀ ਸੱਤ ਪੱਚੀ।
ਠੀਕ ਆ।
ਹਾਂਜੀ।
ਤੇ ਅੱਜ ਬੂਰੀਆਂ ਨੀਲੀਆਂ ਇਕੱਠੀਆਂ ਕੀਤੀਆਂ ਫਿਰ?
ਹਾਂ, ਬੋਰੀਆਂ ਨੀਲੀਆਂ ਮਿਲ ਗਈਆਂ ਸੀ।
ਅੱਛਾ।
ਹਾਂਜੀ ਹਾਂਜੀ।
ਤੇ ਆਹ ਗਾਂ ਵੀ ਚੰਗੇ ਦੁੱਧ ਵਾਲੀ ਜਾਪਦੀ ਆ।
ਗਾਂ ਦੇ ਭਾਜੀ ਮੈਂ ਨਾ ਹੀਰਾ ਸੀ ਤੇ ਤੇ ਬਾਕੀ ਚਲੋ ਦੱਸ ਦਿੰਦੇ ਹੁਣ ਆਪਾਂ ਨੂੰ ਵੀ ਕੱਲ ਭਾਜੀ ਆਈ ਜੇ, ਤੇ ਕੱਲ ਆਪਣੇ ਘਰੇ ਸੂਈ ਕੱਲ।
ਅੱਛਾ। ਅੱਛਾ। ਅੱਛਾ, ਕੱਲ੍ਹ ਦੀ ਸੂਈ ਆ।
ਕੱਲ ਦੀ ਸੂਈ ਆ ਗਿਆਰਾਂ ਕੁ ਵਜੇ ਦੀ।
ਅੱਛਾ।
ਚੰਗੀ ਭਲੀ ਭਾਜੀ ਟਿੱਪ ਕੇ ਲਿਆਏ ਗਾਈ।
ਅੱਛਾ।
ਇਹ ਨਾ ਧਾਰਾਂ ਪਰਲੇ ਥਾਂ 'ਚ ਨਾ ਦੋ ਚਾਰ ਹੀ ਆਈਆਂ ਰਾਤੀ।
ਅੱਛਾ।
ਥਣ ਮੰਨ ਲਓ ਪਤਾ ਨਹੀਂ ਪਤਾ ਨਹੀਂ ਕੀ ਹੋਇਆ, ਚੰਗੀ ਭਲੀ ਲਿਆਏ ਟਿੱਪ ਕੇ।
ਅੱਛਾ।
ਹਾਂ, ਹੁਣ ਆਪਾਂ ਬੱਚਾ ਲਵਾ ਸਕਦੇ ਨੇ ਤਿੰਨਾਂ ਥਾਂ ਦੀ ਓਕੇ। ਅਗਲਾ ਥਾਣ ਹੈ ਜਿਹੜਾ ਪਰਲਾ, ਹਾਂ, ਬਹਿਣੀ ਤੋਂ ਜਿਹੜਾ ਪਰਲਾ ਥਾਣ ਹੈ ਨਾ, ਉਹ 'ਚ ਭਾਜੀ ਧਾਰਾਂ ਹੀ ਤਿੰਨ ਆਈਆਂ ਰਾਤੀ।
ਅੱਛਾ। ਅੱਛਾ। ਅੱਛਾ।
ਪਤਾ ਨਹੀਂ ਜੀ ਕੀ ਹੋ ਗਿਆ ਜੀ।
ਤੇ ਅਜੇ ਇੱਕੋ ਚਵਾਈ ਹੋਈ ਆ?
ਇੱਕੋ ਚਵਾਈ ਰਾਤੀ ਕੀਤੀ ਹੈ ਜੀ, ਤਾਜ਼ੀ ਸੂਈ ਆ, ਮਗਰ ਬੱਚਾ।
ਤੇ ਹੁਣ ਦੀ ਚਵਾਈ ਹੋਣ ਵਾਲੀ ਆ ਹਨਾ?
ਹਾਂਜੀ ਹਾਂਜੀ।
ਤੋਰੋ ਹਾਂ ਇੱਕ ਵਾਰੀ ਫਿਰ ਇਹਨੂੰ।
ਹਾਂਜੀ ਹਾਂਜੀ। ਆਪਣੇ ਤਾਂ ਭਾਜੀ ਬੜੇ ਮੰਨ ਲਓ ਸ਼ੌਂਕ ਨਾਲ ਲਿਆਂਦੀ ਵੱਛੀ, ਸੋਹਣੀ ਬੜੀ ਵੱਛੀ।
ਬਾਕੀ ਚੰਗੇ ਕੱਦ ਕਾਠ 'ਚ ਆ, ਚੰਗੀ ਬੇਲ 'ਚ ਆ, ਥੱਲਿਆਂ ਵੀ ਚੰਗੀ ਬਣੀ ਆ। ਬਾਕੀ ਖੜੇ ਕੋਈ ਸਾਂਭ ਵਾਲਾ, ਦੁੱਧ ਇਹਨੇ ਚੰਗਾ ਕੱਢੀ ਜਾਣਾ। ਤਿੰਨ ਥਣ ਵੀ ਜੇ ਤੇ ਚੱਲਦੇ ਤਿੰਨਾਂ ਚੋਂ ਇੰਨੇ ਦੁੱਧ ਚੰਗਾ ਕੱਢੀ ਜਾਊਗੀ। ਦਿਖਾ ਦਈਏ ਵੀਰ ਜੀ ਕਿੰਨੀਆਂ ਕੁ ਧਾਰਾਂ ਆਉਂਦੀਆਂ ਜੀ।
ਚਲੋ ਕੋਈ ਗੱਲ ਨਹੀਂ, ਵਿਖਾ ਦਿੰਦੇ।
ਹਾਂ, ਤਾਜ਼ਾ ਹੀ ਬੱਚਾ ਜੇ ਬਿਲਕੁਲ, ਅਜੇ ਦੁੱਧ ਚੁੰਗਣ ਦੀ ਵੀ ਨਹੀਂ ਜਾਂਚ ਇਹਨੂੰ।
ਮੈਂ ਕਿਹਾ ਭਾਈ ਤਿੰਨ ਥਣ ਪੂਰੇ ਪਸੰਦ ਹੈ ਜੀ।
ਤੇ ਆਹ ਥਣ ਦੇਖ ਸਕਦੇ ਤੇ ਲਾਗੇ ਤੋਂ, ਬਾਕੀ ਉਹ ਥਣ ਢਿੱਲਾ ਪਸੰਦ ਆ।
ਹਾਂਜੀ। ਆਹ ਵੇਖੋ ਧਾਰਾਂ ਆਉਂਦੀਆਂ ਭਾਜੀ, ਇੱਧਰ ਦੇਖੋ, ਪਰ ਦੇਣੀ ਸੀ ਤੇ ਲੜਾਂ ਜੀ ਜੀ।
ਬਸ ਇੰਨੀਆਂ ਕੁ ਧਾਰਾਂ ਆਉਂਦੀਆਂ ਜੀ।
ਹਾਂਜੀ, ਦੋ ਤਿੰਨ ਹੀ ਆਉਂਦੀਆਂ ਤੁਹਾਨੂੰ ਕਹਿਣ ਇੱਧਰ ਦੇਖੋ। ਬਾਕੀ ਜਵਾਕ ਐਡਾ ਮੋਟਾ।
ਬਾਕੀ ਚਵਾ ਤਰ੍ਹਾਂ ਸਾਫ਼ ਆ।
ਉਤਰਾ ਭਾਈ ਚਵਾ ਸਵਾ ਇਧਰ।
ਠੀਕ ਹੈ ਜੀ,
ਹਾਂਜੀ, ਉਹ ਚੋਂ ਭਾਜੀ ਦੋ ਹਜ਼ਾਰ ਹੀ ਆਉਂਦੀਆਂ ਜੇ ਧਾਰਾਂ, ਦੋ ਕਿ ਤਿੰਨ ਆਉਂਦੀਆਂ ਜੇ।
ਠੀਕ ਹੈ।
ਉਹ
ਉਤਰ ਇਹ ਆ ਵੀ ਸਰੂ ਬਿਲਕੁਲ ਨਹੀਂ ਬੰਦ, ਸਰੂ ਚੱਲਦਾ ਵਾ।
ਉਹਨਾਂ ਨਾ ਭਾਜੀ ਟਿੱਪ ਕੇ ਲਿਆਏ ਚੰਗੀ ਭਲੀ ਰਾਤ, ਮੰਨ ਲਓ ਕੱਲ ਟਿੱਪੀ ਆ ਤੇ ਮੰਨ ਲਓ ਰਾਤੀ ਸਵੇਰੇ ਸੂਬੀ ਆ ਆਉਂਦੇ ਆਉਂਦੇ ਹੀ।
ਅੱਛਾ ਅੱਛਾ।
ਤੇ ਚਲੋ ਸਾਡੇ ਕਰਮਾਂ 'ਚ ਭਾਜੀ ਘਾਟਾ ਹੋਊਗਾ ਹੁਣ।
ਹਾਂਜੀ ਹਾਂਜੀ, ਚਲੋ ਕਈ ਵਾਰੀ ਹੋ ਜਾਂਦੀਆਂ ਗੱਲ।
ਹਾਂ, ਤੇ ਬਾਕੀ ਭਾਜੀ ਜਿੰਨਾ ਕੁ ਆਪਾਂ ਵੀਰਾਂ ਕੋਲ ਲਈ ਨਾ, ਚੰਗੇ ਭਲੇ ਭਾਜੀ ਦੋਵੇਂ ਟਾਈਮ ਗੁਰਦੁਆਰੇ ਵੀਰ ਜਾਂਦੇ ਆ, ਕੋਈ ਧੋਖਾ ਨਹੀਂ ਉਹਨਾਂ ਸਾਡੇ ਨਾਲ ਕੀਤਾ।
ਹਾਂਜੀ। ਅੱਛਾ ਅੱਛਾ।
ਅਸੀਂ ਆਪਣੀ ਪਾਸ ਕਰਕੇ ਗਾਂ ਆ ਵਧੀਆ ਤੌਰ ਤੇ ਲਿਆਂਦੀ ਆ।
ਕਈ ਵਾਰੀ ਕੁਦਰਤੀ ਸਾਹ ਵਾਲੀਆਂ ਚੀਜ਼ਾਂ ਵਾ, ਨਹੀਂ ਪਤਾ।
ਹਾਂ ਭਾਜੀ, ਚਲੋ ਸਾਡੇ ਕਰਮਾਂ 'ਚ ਘਾਟਾ ਹੋਊਗਾ ਹੁਣ ਹਨਾ।
ਹਾਂਜੀ ਹਾਂਜੀ
ਤੇ ਵੱਛੀ ਤੇ ਹੈਗੀ, ਮੰਨ ਲਓ ਮੈਂ ਆਪ ਸੱਤਰ ਤੋਂ ਭਾਜੀ ਬਾਹਰ ਹੀ ਲਈ ਵੱਛੀ, ਇੱਕੀ ਬਾਈ ਕਿਲੋ ਭਾਜੀ ਦੁੱਧ ਪਹਿਲੇ ਸੂਏ ਵੱਛੀ ਨੇ ਚਵਾਇਆ।
ਹਾਂਜੀ ਹਾਂਜੀ। ਅੱਛਾ।
ਬਾਕੀ ਵੱਛੀ ਆਪ ਦੱਸਦੀ, ਸਾਨੂੰ ਕੀ ਲੋੜ ਦੱਸਣ ਦੀ।
ਤੇ ਕਿੰਨਾ ਕੁ ਤਰ੍ਹਾਂ ਦੁੱਧ ਕਰੀ ਜਾਊਗੀ ਇਹ?
ਦੁੱਧ ਭਾਜੀ ਅਜੇ ਵੀ ਸਟਾਲਿਆ ਸਟੋਲਿਆ ਦੀ ਵੱਛੀ ਨਾ, ਚਲੋ ਥਾਣ ਦਾ ਅਗਲਾ ਹੈ ਤੇ ਚਲੋ ਫਰਕ ਪਾ ਜੂਗੀ ਅੱਗੇ ਇੱਕੀ ਬਾਈ ਕਿਲੋ ਚਲਾਇਆ, ਦੋ ਕਿਲੋ ਦਾ ਫਰਕ ਪਾ ਜੂ, ਹੋਰ ਕੀ ਆ।
ਹਾਂਜੀ। ਅੱਛਾ
ਸਤਾਰਾਂ ਅਠਾਰਾਂ ਕਿਲੋ ਫਿਰ ਵੀ ਇਹਨੇ ਦੇਣਾ ਹੀ ਦੇਣਾ।
ਅੱਛਾ।
ਹਾਂਜੀ,
ਤੇ ਇਹਦਾ ਮੁੱਲ ਫਿਰ
ਮੁੱਲ ਭਾਜੀ ਇਹਦਾ ਹੁਣ ਕਾਹਦਾ ਮੁੱਲ ਹੈ ਤੁਸੀਂ ਦੱਸ ਦਿਓ।
ਜੇ ਅੱਜ ਹੀ ਗੱਲ ਕਰਿਓ ਵੇਚਣ ਵਾਲੀ ਤੇ।
ਚਲੋ ਭਾਜੀ ਅਜੇ ਵੀ ਭਾਵੇਂ ਚਾਲੀ ਹਜ਼ਾਰ ਤੋਂ ਹੀ ਬਾਹਰ ਵੇਚ ਦਈਏ, ਪਰ ਆਪਾਂ ਚਾਲੀ ਚੋਂ ਮੰਨ ਲਓ ਅੰਦਰ ਹੀ ਵੇਚ ਦਿੰਦੇ, ਸੈਂਤੀ ਹਜ਼ਾਰ ਦੀ ਦੇ ਦਈਏ ਵੱਛੀ।
ਅੱਛਾ। ਸੈਂਤੀ ਹਜ਼ਾਰ ਦੀ ਕਰਨੀ ਵਿੱਚੋਂ ਛੋਟ ਛਾਟ ਹੋਰ?
ਹਾਂਜੀ ਹਾਂਜੀ, ਤੁਸੀਂ ਕਰਾ ਲਓ,
ਪੈਂਤੀ ਦੀ ਦੇ ਦਈਏ ਫਿਰ।
ਦੇ ਦਾਂਗੇ ਭਾਜੀ, ਹੋਰ ਦੋ ਜਾਣ ਦੋ ਫਿਰ।
ਅੱਛਾ।
ਚਲ ਤੇਤੀ ਦੀ, ਬੱਤੀ ਹਜ਼ਾਰ ਦੀ ਭਾਜੀ ਹਾਂ ਨਾ ਵੱਛੀ ਦੇਣੀ ਜੀ।
ਤੇਤੀ ਹਜ਼ਾਰ ਦੀ। ਅੱਛਾ।
ਹਾਂ, ਜ਼ਿਆਦਾ ਕੋਈ ਤੰਗ ਨਾ ਕਰੇ ਕਿ ਭਾਜੀ ਮੰਨ ਲਓ ਅੱਧੋ ਅੱਧੀ ਵੱਢਣ ਡਈ ਵੱਛੀ।
ਠੀਕ ਹੈ। ਬਾਕੀ ਇਹ ਆ ਵੀ ਸੋਹਣੀ ਵੈੜ ਆ, ਕੱਦ ਕਾਠ ਚੰਗਾ ਵਾ, ਵੱਡੀਆਂ ਗਾਵਾਂ 'ਚ ਆ ਉਸ ਤਰ੍ਹਾਂ, ਵੱਡਿਆਂ ਪੱਲੇ, ਵੱਡੇ ਪੱਲੇ।
ਹਾਂਜੀ, ਬਾਕੀ ਭਾਜੀ ਮੈਨੂੰ ਮੈਂ ਡਾਕਟਰ ਨਾਲ ਕੀਤੀ ਸੀ ਗੱਲ ਗੱਲ ਤੇ ਆਂਦਾ ਸੀ ਵੀ ਮੰਨ ਲਓ ਹੋ ਵੀ ਸਕਦਾ ਮੰਨ ਲਓ ਇਲਾਜ ਦੋ ਦੋ ਹਜ਼ਾਰ ਹਜ਼ਾਰ ਰੁਪਈਆ ਲੱਗ ਜਾਣਾ ਤੇ ਹੋ ਜਾਣਾ ਆਂਦਾ ਥਾਂ ਚੱਲ ਪੈਣਾ।
ਅੱਛਾ ਅੱਛਾ। ਕੋਈ ਮਤਲਬ ਦਵਾਈ ਦਵਾਈ ਦੇ ਦੇ ਚੰਗੀ ਤਰ੍ਹਾਂ, ਟੀਕੇ ਟੂਕੇ ਲਵਾ ਲੇ ਤੇ ਥਣ ਚੱਲ ਵੀ ਸਕਦਾ।
ਹਾਂ ਹਾਂ, ਆਪਾਂ ਨਹੀਂ ਭਾਜੀ, ਹਾਂ ਤਿੰਨਾਂ ਥਣਾਂ ਦਾ ਸੌਦਾ ਕੀਤਾ ਜੇ, ਬੱਤੀ ਹਜ਼ਾਰ ਦੀ ਦੇ ਦਾਂਗੇ।
ਬਾਕੀ ਹੁਣ ਜਿਹੜਾ ਤਿੰਨਾਂ ਥਣਾਂ 'ਚ ਸੌਦਾ ਕੀਤਾ ਹੈ ਹਨਾ। ਹਾਂਜੀ ਹਾਂਜੀ। ਠੀਕ ਹੈ ਜੀ।
ਹਾਂ, ਠੀਕ ਹੈ ਨਾ ਗੱਲ।
ਤੇ ਬਾਕੀ ਹੈ ਪੂਰੇ ਕਮਾਲ ਦੀ ਆ, ਸੋਹਣੀ ਵੈੜ ਆ ਉਸ ਤਰ੍ਹਾਂ, ਹੱਬ ਦੀ ਆ ਪੂਰੀ, ਜੰਮੀ ਪਲੀ ਆ।
ਹਾਂਜੀ ਭਾਜੀ ਸੱਤਰ ਹਜ਼ਾਰ ਦੀ ਗਾਂ ਮੰਨ ਲਓ ਸੱਤਰ ਤੋਂ ਬਾਹਰ ਆਪ ਲਈ ਥੋੜੀ ਜੀ, ਚਲੋ ਕੋਈ ਗੱਲ ਨਹੀਂ ਹੁਣ ਵਾਧੇ ਘੱਟ।
ਚਲੋ ਬਾਕੀ ਉਸ ਤਰ੍ਹਾਂ ਹੈ ਜੇ, ਚਲੋ ਹੈ ਉਸ ਤਰ੍ਹਾਂ ਚੰਗੇ ਮੁੱਲ ਵਾਲੀ ਆ।
ਹਾਂ ਹਾਂ ਗਾ ਹਾਂ ਗਾਂ ਚੰਗੀ ਕੱਦ ਕਾਠ ਵਾਲੀ ਸੀ।
ਠੀਕ ਹੈ। ਤੇ ਹੁਣ ਆ ਜਿਹੜੀ ਬੂਰੀ ਮੱਝ ਜੇ,
ਹਾਂ ਚਲੋ ਕੋਈ ਇਹ ਬੂਰੀ ਮੱਝ ਭਾਜੀ ਮਗਰ ਕੱਟੀ ਵੇਖ ਲਓ ਬੂਰੀ ਜੀ,
ਮਗਰ ਕੱਟੀ ਵੀ ਬੂਰੀ ਜੇ, ਬਿੱਲੀਆਂ ਅੱਖਾਂ ਵਾਲੀ ਬੂਰੀ ਜੇ ਇਹਦੇ ਮਗਰ ਕੱਟੀ।
ਕੱਟੀ ਮਗਰ ਜੀ।
ਕੱਟੀ ਨੂੰ ਇਹ ਆ ਵੀ ਕੋਈ ਸਾਂਭਣ ਵਾਲਾ ਲੈ ਜੇ।
ਹਾਂਜੀ ਹਾਂਜੀ, ਇਹ ਵੀਹਾਂ ਬਾਈਆਂ ਦਿਨਾਂ ਦੀ ਭਾਈ ਸੂਈ ਜੇ, ਮੈਂ ਸਿਰਫ ਵੀਹਾਂ ਬਾਈਆਂ ਦਿਨਾਂ ਦੀ ਸੂਈ ਆ ਤੇ ਇਹਦੇ ਕੋਲ ਦੁੱਧ ਮੰਨ ਲਓ ਹੁਣ ਅੱਠਾਂ ਤੋਂ ਬਾਹਰ ਹੀ ਹੋਊਗਾ, ਅਸੀਂ ਅੱਠ ਕਿਲੋ ਕਰਕੇ ਦਵਾਂਗੇ।
ਅੱਛਾ ਅੱਛਾ। ਤੋਰੋ ਫਿਰ ਇੱਕ ਵਾਰੀ ਨੂੰ।
ਹਾਂਜੀ ਹਾਂਜੀ, ਦੁੱਧ ਭਾਜੀ ਮਾਸਾ ਵੱਧ ਹੀ ਇਹ ਨਾ ਦਿਲ ਨਹੀਂ ਲਾਉਂਦੀ, ਉਹਲੇ ਚੋਕਰ ਚੋਕਰ ਗਾੜੀ ਪਿਆ ਖਾਣ ਨਹੀਂ ਡਈ।
ਅੱਛਾ।
ਹਾਂਜੀ, ਤੇ ਚਵਾ ਬੜਾ ਸੋਹਣਾ, ਕੱਟੀ ਤੇ ਦੋਵੇਂ ਟਾਈਮ ਮਿਲਦੀ ਆ। ਸੂਆ ਤੀਜਾ ਜਿਹਦਾ।
ਬਾਕੀ ਬੂਰੀ ਮੱਝ ਆ।
ਹਵਾਨਾ ਇਹਦਾ ਵੀ ਦੇਖ ਸਕਦੇ ਲਾਗੇ ਤੋਂ,
ਠੰਡੀ ਬੜੀ ਭਾਜੀ। ਇਸ ਤਰ੍ਹਾਂ ਭਾਵੇਂ ਇਸ ਤਰ੍ਹਾਂ ਭਾਵੇਂ ਕੱਖ ਨਹੀਂ ਆਉਂਦੀ।
ਇਹ ਵੀ ਠੰਡੀ ਧੀਰੀ ਆ।
ਹਾਂ, ਦੁੱਧ ਭਾਜੀ ਹੁਣ ਅੱਠ ਕਿਲੋ ਨਾ ਦੇਣੀ ਆ।
ਤੇ ਆਹ ਥਾਣੇ ਦੇ ਦੇਖ ਸਕਦੇ ਲਾਗੇ ਤੋਂ। ਤੇ ਇਹਦਾ ਮੁੱਲ ਫਿਰ?
ਅਸੀਂ ਨੌ ਕਿਲੋ ਚੋ ਕੇ ਲਿਆਏ ਜੇ, ਘਟ ਗਈ ਸਾਡੇ ਕੋਲ।
ਅੱਛਾ,
ਹਾਂਜੀ, ਵੰਡ ਮੁੰਡ ਘੱਟ ਲਈ ਜੇ ਖਾਣ।
ਠੀਕ ਹੈ।
ਹਾਂਜੀ ਹਾਂਜੀ। ਮੁੱਲ ਭਾਜੀ ਇਹਦਾ ਕਰਦੇ ਆਪਾਂ ਸੱਠ ਹਜ਼ਾਰ।
ਅੱਛਾ, ਇਹ ਜੈਸ ਨੋ ਕਿੰਨੇ ਦੀ ਹੈ?
ਹਾਂਜੀ, ਸਤਵੰਜਾ ਦੀ ਦੇ ਦਾਂਗੇ ਭਾਜੀ। ਹਾਂ, ਕਰ ਦੋ, ਕੋਈ ਗੱਲ ਨਹੀਂ।
ਕਰ ਦਈਏ ਛੋਟ ਥੋੜੀ ਹੋਰ, ਪਚਵੰਜਾ ਦੀ ਦੇ ਦਈਏ ਫਿਰ।
ਬਵੰਜਾ ਦੀ ਭਾਜੀ ਦੇ ਦਾਂਗੇ, ਬਵੰਜਾ ਹਜ਼ਾਰ ਦੀ
ਅੱਛਾ, ਬਵੰਜਾ ਦੀ, ਠੀਕ ਆ। ਤੇ ਅੱਠ ਕਿੱਲੋ ਦੁੱਧ ਜਿਹੜਾ ਕਹਿੰਦੇ ਵੀ ਚਵਾ ਦਾਂਗੇ।
ਪੱਕਾ ਭਾਜੀ। ਹੋਰ ਭਾਜੀ ਹਜ਼ਾਰ ਛੱਡ ਦਾਂਗੇ। ਪਤਾ ਕੀ ਗੱਲ, ਹੁਣ ਛੋੜ ਛੱਪੇ ਵਾਲੇ ਆਪਣੇ ਰੇਟ ਹੁੰਦੇ ਜੀ।
ਅੱਛਾ, ਇਹ ਆ ਵੀ ਹੁਣ ਬਸ ਜੈਸ ਨੋ ਹੀ ਆ, ਜਿੱਥੇ ਸੌਦਾ ਹੋਣਾ ਸੀ ਉੱਥੇ ਪਹੁੰਚ ਗਿਆ ਕੰਮ।
ਫੁੱਲ ਕਰਾਉਣ ਨੂੰ ਭਾਵੇਂ ਦਾ ਸੱਠ ਹਜ਼ਾਰ ਕਰੇ ਦਿਓ। ਜੈਸ ਨੋ ਹੀ ਭਾਜੀ ਆਪਾਂ ਕਰਨ ਦੇ, ਕਿਉਂਕਿ ਭਾਜੀ ਅੱਗੇ ਨਾ ਚਲੋ ਚਲੋ ਨੁਕਸਾਨ ਜਿਹਾ ਥੋੜਾ ਹੋਇਆ, ਚੱਲ ਕੋਈ ਗੱਲ ਨਹੀਂ ਹੋਣਾ।
ਚਲੋ ਇਹ ਤੇ ਨਫੇ ਵੀ ਲੈਣੇ ਤੇ ਘਾਟੇ ਵੀ ਪਾਣੇ ਆ।
ਉਹ ਇਹਨਾਂ 'ਚ ਭਾਜੀ ਲੱਭਣੇ ਆ। ਹਾਂ, ਕੋਈ ਗੱਲ ਨਹੀਂ।
ਹਾਂਜੀ ਹਾਂਜੀ,
ਆ ਪਹਿਲਾ ਸੂਆ ਝੋਟੀ ਆ ਗਈ ਜੇ ਨੀਲੀ ਰਾਵੀ ਦੀ।
ਠੀਕ ਆ। ਕਿੰਨੇ ਚਿਰ ਦੀ ਸੂਈ ਜੇ?
ਇਹ ਭਾਜੀ ਕੱਲ ਇਹ ਆ ਸਵੇਰੇ ਸੂਈ ਅੱਜ ਦੋ ਵਜੇ ਦੀ।
ਅੱਛਾ, ਆ ਜੇਰ ਇਹਨੇ ਪ੍ਰੋਪਰ ਪਾਤੀ ਜੇ, ਆ ਪਈ ਇਹਦੀ ਜੇਰ, ਤੇ ਇਹ ਵੀ ਠੰਡੀ ਸੀਲ ਹੀ ਨਿਕਲੀ ਆ ਤਾਂ।
ਉਹ ਪਈ ਜੀ ਯਾਰ ਦੀ। ਹਾਂ ਹਾਂਜੀ, ਇੱਧਰ ਦੇਖੋ, ਠੰਡੀ ਝੋਟੀ ਦੇ ਮਾੜਾ ਮਾੜਾ ਮੰਨ ਲਓ ਸਵੇਰੇ ਨਾ ਬੱਚੇ ਬੱਚਾ ਚੰਗਾਇਆ ਜੇ।
ਅੱਛਾ।
ਹਾਂ, ਤੇ ਥਣ ਥੁਣ ਧੋਤੇ ਆ, ਮੰਨ ਲਓ ਥੱਲੇ ਮਾਰੀਆਂ ਧਾਰਾਂ ਦੋ ਦੋ ਤਿੰਨ ਤਿੰਨ।
ਅੱਛਾ,
ਹਾਂ, ਤੇ ਮਾੜਾ ਮੋਟਾ ਭਾਜੀ ਔਲ ਜੀ ਕਰਦੀ ਜੇ ਮਾੜੀ ਮੋਟੀ। ਆ ਪਹਿਲਾ ਸੂਆ ਜੇ,
ਠੀਕ ਆ। ਅਜੇ ਚਵਾਈ ਇੱਕੋ ਹੀ, ਮਤਲਬ ਅਜੇ ਧਾਰਾ ਧੁਰਾ ਹੀ ਕਹਿੰਦੇ ਕਿ ਮਾਰੀਆਂ, ਤੇ ਆ ਜੇਰ ਪਾਤੀ ਨੇ ਪ੍ਰੋਪਰ।
ਸਵੇਰੇ ਸੂਈ ਆ, ਜ਼ੋਰ ਵਿਖਾ ਦੋ, ਮਗਰ ਹੀ ਪਈ ਹੋਵੇ।
ਉਹ ਤਰ੍ਹਾਂ ਸੀਲ ਆ, ਠੰਡੀ ਧੀਰੀ ਆ, ਜ਼ਿਆਦਾ ਉਹੋ ਜਿਹੀ ਨਹੀਂ ਆ।
ਉਹ ਤਰ੍ਹਾਂ ਭਾਜੀ ਜਿਆਦੀ ਨਹੀਂ, ਦੇਖੋ ਜਿਆਦੀ ਨਹੀਂ ਕੋਈ ਕਰਦੀ, ਮਾੜਾ ਮੋਟਾ ਤੇ ਤੁਹਾਨੂੰ ਪਤਾ ਡੰਗਰ ਪਹਿਲਾਂ ਕਰਦੇ।
ਮਾਸਾ ਮੋੜ ਤੇ ਕਈ ਵਾਰੀ ਪਹਿਲਾਂ ਨਾ ਇੱਕ ਦੋ ਡੰਗ ਕਰ ਹੀ ਜਾਂਦੀਆਂ ਵਾ।
ਹਾਂ, ਆਹ ਬੱਚਾ ਜਿਹੜਾ ਕੱਟਾ ਜਿਹਾ
ਤੇ ਆਹ ਕੱਟਾ ਜੇ, ਤਾਜ਼ਾ ਹੀ ਬੱਚਾ ਜਿਹੜਾ ਜੇ, ਕਿੱਲਾ ਨਾੜੂ ਜੇ।
ਤਾਜ਼ਾ ਭਾਜੀ, ਸਵੇਰੇ ਸੂਈ ਆ, ਗਿੱਲਾ ਨਾੜੂ
ਤੋਰੋ ਫਿਰ।
ਆਇਆ।
ਬਾਕੀ ਝੋਟੀ ਪੂਰੀ ਜੰਮੀ ਪਲੀ ਆ ਤੇ ਥੱਲਿਆਂ ਬੜੀ ਕਮਾਲ ਦੀ ਤਿਆਰ ਹੋਈ ਪਹਿਲਣ ਦੇ ਹਿਸਾਬ ਨਾਲ।
ਉਹ ਤਰ੍ਹਾਂ ਭਾਜੀ ਇੱਧਰ ਦੇਖੋ, ਉਹ ਸ਼ੂਕਰ ਨਹੀਂ ਹੈਗੀ। ਹਾਂ, ਮਾੜੀ ਮਾੜੀ ਨਾ ਪੜਾਈਆਂ ਕਰਕੇ ਔਲ ਜੀ ਕਰਦੀ ਆ।
ਠੀਕ ਆ।
ਹਾਂਜੀ, ਇੱਧਰ ਦੇਖੋ, ਉਹ ਤਰ੍ਹਾਂ ਨਹੀਂ ਕੋਈ ਵੀ ਗੱਲ।
ਤੇ ਆ ਥਾਣੇ ਦੇ ਦੇ
ਥਣ ਥੁਣ ਵਿਖਾ ਦਿਓ ਇੱਕ ਵਾਰੀ, ਚਾਰ ਇੱਕੋ ਜੇ ਥਣ।
ਚਲੋ,
ਹਾਂਜੀ,
ਬਾਕੀ ਥੱਲਿਓਂ ਚੰਗੀ ਬਣੀ ਆ।
ਥੱਲੇ ਤੇ ਭਾਜੀ ਪੂਰੀ ਕਮਾਲ ਦੀ ਬਣੀ ਝੋਟੀ ਤੇ। ਬਾਕੀ ਇੱਕੋ ਚਵਾਈ ਹੋਈ ਆ, ਮਾੜਾ ਮੋਟਾ ਕਰਦੀ ਜੀ।
ਅੱਛਾ,
ਹਾਂ, ਉਹ ਵੀ ਹਟ ਜੂਗੀ। ਤੇ ਪਹਿਲਾਂ ਝੋਟੀ ਦੁੱਧ ਭਾਜੀ ਇਹਨੂੰ ਗਿਆਰਾਂ ਬਾਰਾਂ ਕਿਲੋ ਕੀ ਜਾਂਦਾ, ਚਵਾ ਚੂ ਬੜਾ ਸਾਫ਼ ਨਿਕਲਿਆ ਝੋਟੀ ਦਾ।
ਤੇ ਉਹ ਤਰ੍ਹਾਂ ਦੁੱਧ ਕਿੰਨਾ ਕਰੀ ਜਾਊਗੀ ਇਹ? ਤੇ ਇਹਦਾ ਮੁੱਲ ਫਿਰ?
ਹਾਂ, ਮਾੜੀ ਮਾੜੀ ਔਲ ਕਰਦੀ ਆ। ਹਾਂਜੀ, ਮੁੱਲ ਭਾਜੀ ਦਾ ਬਹੱਤਰ ਹਜ਼ਾਰ ਜੀ, ਸੱਤਰ ਹਜ਼ਾਰ ਦੀ ਝੋਟੀ ਦੇ ਦਾਂਗੇ, ਸੱਤਰ ਦੀ ਦੇ ਦਾਂਗੇ।
ਇਹਦਾ ਮੁੱਲ ਬਹੱਤਰ ਹਜ਼ਾਰ ਆ। ਅੱਛਾ, ਸੱਤਰ ਦੀ ਦੇ ਦੋਗੇ। ਬਾਕੀ ਚਲੋ ਛੋਟ ਛਾਟ ਮੌਕੇ ਤੇ।
ਹੋਰ ਦੋ ਛੱਡ ਦਾਂਗੇ ਭਾਜੀ, ਹੋਰ ਹਜ਼ਾਰ ਹਜ਼ਾਰ ਛੱਡ ਦਾਂਗੇ, ਸਤਾਹਠ ਹਜ਼ਾਰ ਦੀ ਦੇ ਦਾਂਗੇ ਭਾਜੀ ਝੋਟੀ।
ਅੱਛਾ, ਸਤਾਹਠ ਹਜ਼ਾਰ ਦੀ, ਠੀਕ ਹੈ।
ਇਹੋ ਜਿਹੀਆਂ ਆਪਾਂ ਚਲੋ ਇਕਹੱਤਰ ਇਕਹੱਤਰ ਬਹੱਤਰ ਬਹੱਤਰ ਹਜ਼ਾਰ ਦੀਆਂ ਵੇਚੀਆਂ ਝੋਟੀਆਂ।
ਝੋਟੀ ਸੋਹਣੀ ਆ ਉਤਰਾ।
ਹਾਂ, ਭਾਵੇਂ ਇੱਧਰੋਂ ਬਹਿ ਜਾਓ।
ਹਾਂ, ਮਾੜੀ ਮਾੜੀ ਔਲ ਕਰਦੀ ਜੇ।
ਫੱਬਦੀ ਆ।
ਹਾਂ ਪਹਿਲਾਂ ਦੱਸਣ ਦਾ ਆਪਾਂ।
ਠੀਕ ਆ।
ਹਾਂਜੀ ਹਾਂਜੀ।
ਬਾਕੀ ਚਲੋ ਜਦੋਂ ਚਵਾਈਆਂ ਇਹਦੀਆਂ ਹੋਣੀਆਂ ਵਾ ਤੇ ਆਪੇ ਸੈੱਟ ਹੋ ਜਾਣਾ ਇਹਨੇ। ਤੇ ਬਾਕੀ ਇੱਥੋਂ ਕੋਈ ਤਸੱਲੀ ਕਰਕੇ ਵੇਖ ਚਾਖ ਕੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੇ ਜੀ।